ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਸੋ ਅੱਜ ਹੈਗਾ ਡੇ 3। ਸੋ ਆਪਾਂ ਅੱਜ ਥੋੜਾ ਐਕਸਪਲੋਰ ਕਰਾਂਗੇ Calgary ਤੇ ਆਪਾਂ ਹੁਣੇ ਨਿਕਲਣ ਲੱਗੇ ਸੀ। ਟਾਈਮ ਹੋ ਗਿਆ ਨੀਅਰ ਬਾਈ 11 ਵੱਜ ਗਏ ਆ। ਸੋ ਅੱਜ ਥੋੜਾ ਜਿਹਾ ਲੇਟ ਹੋ ਗਏ ਕਿਉਂਕਿ ਰਾਤ ਥੋੜਾ ਜਿਹਾ ਟਾਈਮ ਜ਼ਿਆਦਾ ਲੱਗ ਗਿਆ ਸੀ ਇੱਥੇ ਵਾਪਸੀ ਆਉਣ ਨੂੰ। ਅੱਜ ਪਲਾਨ ਹੈਗਾ, ਪਹਿਲੇ ਜਾਵਾਂਗੇ ਆਪਾਂ ਜ਼ੂ। ਜ਼ੂ ਜਾ ਕੇ ਉਸ ਤੋਂ ਬਾਅਦ ਦੇਖਦੇ ਹਾਂ ਅੱਗੇ ਕੀ ਕਰਨਾ ਆ। ਸ਼ਾਇਦ ਵਾਪਸ ਜਾਈਏ ਐਡਮੰਟਨ ਨੂੰ। ਤੇ ਬਹੁਤ ਹੀ ਜ਼ਿਆਦਾ ਵਧੀਆ ਐਕਸਪੀਰੀਅੰਸ ਰਿਹਾ ਲਾਸਟ 2 ਦਿਨ, ਤੇ ਹੁਣ ਅੱਜ ਦਾ ਦਿਨ ਕਰਦੇ ਹਾਂ ਐਕਸਪਲੋਰ। ਅੱਜ ਬਹੁਤ ਪਿਆਰਾ ਮੌਸਮ ਹੈ, ਬਾਹਰ ਵੀ ਧੁੱਪ ਚੜ੍ਹੀ ਹੋਈ ਆ। ਸੋ ਆਇਓ ਤੁਹਾਨੂੰ ਲੈ ਚਲੀਏ। ਲਓ ਜੀ, ਆਪਾਂ ਹੁਣ ਪਹੁੰਚ ਗਏ ਹਾਂ Calgary ਜ਼ੂ। ਸੋ ਲਾਤੀ ਆਪਾਂ ਗੱਡੀ ਪਾਰਕਿੰਗ 'ਚ ਤੇ ਥੋੜ੍ਹੀ ਜਿਹੀ ਇੱਥੋਂ ਵਾਕ ਹੈਗੀ ਆ ਐਂਟਰੈਂਸ ਤੱਕ ਦੀ। ਉਸ ਤੋਂ ਬਾਅਦ ਆਪਾਂ ਦੇਖਦੇ ਹਾਂ ਅੰਦਰ ਕਿੱਦਾਂ ਦਾ ਐਕਸਪਲੋਰ ਹੁੰਦਾ ਹੈ ਅੰਦਰ। ਸੋ ਬਹੁਤ ਹੀ ਜ਼ਿਆਦਾ ਗਰਮੀ ਹੈ ਅੱਜ, ਧੁੱਪ ਬਹੁਤ ਤਿੱਖੀ ਹੈ। ਆਪਾਂ ਹੁਣ ਵਾਕ ਕਰਕੇ ਜਾਵਾਂਗੇ ਜਿੱਥੋਂ ਟਿਕਟ ਵਗੈਰਾ ਲੈਣੀ ਆ। ਅੱਜ ਹੈਗਾ ਕੈਨੇਡਾ ਡੇ, ਤਾਂ ਕਰਕੇ ਥੋੜ੍ਹੀ ਜਿਹੀ ਰਸ਼ ਬਹੁਤ ਜ਼ਿਆਦਾ ਹੈ ਇੱਧਰ। ਗੱਡੀ ਖਿਲਾਰਨ ਨੂੰ ਕੋਈ ਸਲੋਟ ਮਿਲ ਨਹੀਂ ਰਿਹਾ ਸੀਗਾ, ਸੋ ਮਸੀਂ ਆਪਾਂ ਨੂੰ ਸਲੋਟ ਮਿਲਿਆ। ਪਾਰਕਿੰਗ ਪੇ ਕਰਕੇ ਉਸ ਤੋਂ ਬਾਅਦ ਆਪਾਂ ਜਾਵਾਂਗੇ ਅੰਦਰ ਟਿਕਟ ਵਗੈਰਾ ਲੈ ਕੇ। ਹਾਂਜੀ, ਤੇ ਹੁਣ ਆਪਾਂ ਲੈ ਲਈ ਆ ਪਾਰਕਿੰਗ ਟਿਕਟ ਤੇ ਆਪਾਂ ਜਾ ਰਹੇ ਹਾਂ ਹੁਣ ਵਿਜ਼ਿਟਿੰਗ ਪਾਰਕਿੰਗ ਦੇ ਲਈ। ਇੱਥੋਂ ਲਵਾਂਗੇ ਆਪਾਂ entry ticket for the zoo. ਸੋ ਇੱਥੋਂ ਲੈਣੀ ਆ ਆਪਾਂ ਟਿਕਟਾਂ for a day, day admission ਦੀਆਂ। $46 ਤੇ 95 ਸੈਂਟ ਪਰ ਪਰਸਨ ਦੀ ਟਿਕਟ ਇੱਥੋਂ। ਸੋ ਕਾਊਂਟਰ ਚੈੱਕ ਕਰਕੇ ਤੇ ਆਪਾਂ ਜਾਂਦੇ ਹਾਂ ਹੁਣ। ਲੋ ਜੀ, ਟਿਕਟਾਂ ਆ ਗਈਆਂ ਹੁਣ ਆਪਣੇ ਕੋਲ। ਆਪਾਂ ਹੁਣ ਜਾ ਰਹੇ ਹਾਂ ਅੰਦਰ ਨੂੰ। ਸੋ ਪੂਰਾ ਹੀ ਇਹਨਾਂ ਨੇ ਅੰਡਰਗਰਾਉਂਡ ਬਣਾਇਆ ਹੋਇਆ, ਉੱਪਰ ਇਹਦੇ ਹਾਈਵੇ ਚੱਲ ਰਿਹਾ ਇਸ ਟਾਈਮ।
ਹਾਂਜੀ, ਦੇਖੋ ਜੀ ਪੈਂਗੁਇਨਸ ਇੱਥੇ। So Wild Canada we are going to see. ਹਾਂਜੀ, ਹੁਣ ਆਪਾਂ ਇੱਧਰ ਪਾਰਕ 'ਚ ਜਾ ਰਹੇ ਹਾਂ। ਹੁਣ ਆਪਾਂ ਇੱਥੇ ਹੀ ਆ। ਹਾਂਜੀ, ਆਪਾਂ ਜਾ ਰਹੇ ਹਾਂ ਹੁਣ ਵਾਈਲਡ ਕੈਨੇਡਾ ਦੇ ਵਿੱਚ। ਸੋ ਇੱਧਰੋਂ ਆਪਾਂ ਕਰਾਂਗੇ ਸਟਾਰਟ। ਹਾਂਜੀ, ਤੇ ਇਹ ਹੈਗੀਆਂ ਪਹਾੜੀ ਭੇਡਾਂ। ਹਾਂਜੀ, ਤੇ ਉੱਲੂ ਚੈੱਕ ਕਰੋ ਜੀ, ਸੁੱਤੇ ਹੋਏ ਇਹਨਾਂ ਦੇ ਨੇ, ਬਹੁਤ ਹੀ ਜ਼ਿਆਦਾ ਵੱਡੇ ਨੇ ਇਹ। ਹਾਂਜੀ, ਤੇ ਇੱਕ ਇਹ ਬੈਠਾ ਹੋਇਆ ਵਾਈਟ ਕਲਰ ਦਾ ਬਿਲਕੁਲ, ਬਹੁਤ ਹੀ ਜ਼ਿਆਦਾ ਪਿਆਰੇ ਇਹਨਾਂ ਨਾਲ।
Feathers in the front.
Yeah, just sunscreen. ਕਿਵੇਂ ਦੇਖ ਰਹੇ ਹੋ ਜੀ, ਕਿੱਡਾ ਵੱਡਾ ਹੈ। ਐਕਸਪੈਕਟੇਸ਼ਨ ਤੋਂ ਬਹੁਤ ਹੀ ਜ਼ਿਆਦਾ ਖਰੇ ਉਤਰੇ ਆ, ਬਹੁਤ ਹੀ ਜ਼ਿਆਦਾ ਪਿਆਰਾ ਆ। ਹੁਣ ਆਪਾਂ ਜਾ ਰਹੇ ਹਾਂ ਪੋਲਰ ਬੀਅਰ ਦੇਖਣ ਵਾਸਤੇ, ਜਿਹੜਾ ਵਾਈਟ ਕਲਰ ਦਾ ਹੁੰਦਾ ਆ। ਸੋ ਇੱਥੋਂ ਆਪਾਂ ਨੂੰ ਦੇਖੂਗਾ, ਨੀਚੇ ਜਾਣਾ ਪਊਗਾ ਅੰਦਰ ਆਪਾਂ ਨੂੰ। ਕੇਜ ਬਣਾਈ ਹੋਈ ਹੈ ਇਹਨਾਂ ਨੇ ਅੰਦਰ ਜਾਣ ਵਾਸਤੇ।
ਅੰਦਰ ਹੈ ਕੁਛ ਵੀ ਨਹੀਂ ਇੱਥੇ। ਇੱਥੇ ਨਹਾਉਂਦਾ ਵਗੈਰਾ ਹੋਣਾ ਹੈ, ਸੋ ਇੱਥੇ ਨਹੀਂ ਹੈਗਾ ਉਹ। ਸੋ ਆਪਾਂ ਇੱਥੇ ਪੋਲਰ ਬੀਅਰ ਵੇਖਣ ਆਏ ਆ। ਇਹ ਤੱਕ ਤਾਂ ਦਿਖਿਆ ਨਹੀਂ ਕਿਧਰੇ ਵੀ ਆਪਾਂ ਨੂੰ। ਮੈਂ ਵੀ ਅੱਜ ਗਰਮੀ ਬਹੁਤ ਜ਼ਿਆਦਾ, ਤਾਂ ਕਰਕੇ ਕਿਤੇ ਲੁਕਿਆ ਹੋਇਆ ਉਹ। ਹੁਣ ਆਪਾਂ ਚੱਲਦੇ ਹਾਂ ਨੈਕਸਟ ਡੈਸਟੀਨੇਸ਼ਨ ਤੇ। ਬਣਾਈ ਹੋਈ ਹੈ, ਕਹਿੰਦੇ ਇੰਨੀ ਉਚਾਈ ਉੱਚਾ ਹੁੰਦਾ ਹੈ ਜਦੋਂ ਇਹ ਖੜਾ ਹੋ ਜਾਂਦਾ। ਹਾਂਜੀ, ਤੇ ਇਹ ਬੈਠੇ ਨੇ ਹਿਰਨ।
That's a muskox.
ਹਾਂਜੀ, ਤੇ
Did you come down this way already? Did you see the big animals that were sleeping over there?
ਇਹ ਇਹੋ ਜਿਹਾ ਆ।
Yeah. Seriously, that's a muskox.
What for is this?
This is from a bison.
ਹਾਂਜੀ, ਜੰਗਲੀ ਕੁੱਤਾ ਜਿਹਨੂੰ ਆਪਾਂ ਕਹਿੰਦੇ ਭੇੜੀਆ।
เห็นยังโยนน้องไทยลงไปให้หมาป่า
Male bison and their two sons here.
ਔਰ ਇਹ ਜੀ ਬੈਠਾ ਪਰੇ ਬਾਈਸਨ। ਸੋ ਇੱਕ ਉੱਪਰਲੀ ਸਾਈਡ ਖੜਿਆ ਹੋਇਆ। ਗੋਰੇ ਬਹੁਤ ਜ਼ਿਆਦਾ ਮੀਟ ਖਾਂਦੇ ਨੇ bison ਦਾ ਵੀ।
Yeah, everybody's joining us for hanging out with our bison herd here. We have two adult female bison, Taiga and Keewatin. We also have their two sons here, Oktaki and Apapum.
ਆਪੋਪੂਨ ਨੇ ਡੱਕਾਂ ਦਾ ਨਾਮ।
You can see they've got these tiny little horns going in.
ਆਪਾਂ ਦੇਖਦੇ ਹਾਂ ਇੱਥੇ ਗ੍ਰਿਜ਼ਲੀ ਬੀਅਰ, ਜੇ ਆਪਾਂ ਨੂੰ ਦਿਖਦਾ ਕੋਈ ਇੱਥੇ। ਅਜੇ ਤੱਕ ਤਾਂ ਕੋਈ ਵੀ ਨਹੀਂ ਦਿਖ ਰਿਹਾ। ਉਹ ਗਰਮੀ ਕਰਕੇ ਅੰਦਰ ਕਿਧਰੇ ਲੁਕੇ ਹੋਏ ਨੇ। ਮੈਂ ਵੀ ਸ਼ਾਮਾਂ ਨੂੰ ਆਉਂਦੇ ਹੋਣੇ ਆ ਬਾਹਰ।
Come here, I can't see.
ਲਓ ਜੀ, ਆਪਾਂ ਨੂੰ ਦਿਖ ਗਿਆ। ਇੱਕ ਤਾਂ ਇੱਧਰ ਹੈ, ਇੱਕ ਉਹ ਉੱਪਰਲੀ ਸਾਈਡ ਹੈ ਪਿਆ ਹੋਇਆ।
Precious.
ਬਹੁਤ ਜ਼ਿਆਦਾ ਹੀ ਵੱਡਾ ਆ।
ਹਾਂਜੀ, ਹੁਣ ਆਪਾਂ ਜਾ ਰਹੇ ਹਾਂ ਪ੍ਰੀ ਹਿਸਟੋਰਿਕ ਪਾਰਕ, ਜਿਹੜੇ ਕਿ ਡਾਇਨਾਸੌਰ ਵਗੈਰਾ ਦੱਸਣਗੇ। ਆਹ ਹੈਗਾ ਰਾਈਨੋਸੋਰਸ, ਵੇਖੋ ਕਿੱਡੇ ਕਿੱਡੇ ਹੁੰਦੇ ਸੀ ਪਹਿਲੇ, ਬਹੁਤ ਹੀ ਜ਼ਿਆਦਾ ਵੱਡੇ ਹੁੰਦੇ ਸੀਗੇ ਰਾਈਨੋਸੋਰਸ। ਆਹ ਹੁੰਦਾ ਸੀਗਾ ਐਂਕਲੋਸੋਰਸ, ਵੇਖੋ ਕਿੱਡਾ ਵੱਡਾ ਹੁੰਦਾ ਸੀਗਾ ਇਹ ਵੀ।
That's a neat one too.
They are still alive, ਮਤਲਬ ਹੈ ਵੀ, ਕਹਿੰਦੇ ਹਜੇ ਵੀ ਹੈਗੇ ਨੇ ਇਹ। ਕਿਹੜੀ ਫਾਰਮ ਦੇ ਵਿੱਚ ਨੇ? ਕ੍ਰੋਕੋਡਾਈਲ ਦੀ ਫਾਰਮ 'ਚ ਨੇ ਜਾਂ ਹੋਰ ਕੋਈ ਜੀਵ ਜੰਤੂਆਂ ਦੇ ਫਾਰਮ ਦੇ ਵਿੱਚ ਹਜੇ ਵੀ ਅਲਾਈਵ ਹੈ ਨੇ। ਹਾਂਜੀ, ਤੇ ਸ਼ਤਰਮੁਰਗ ਚੈੱਕ ਕਰੋ ਜੀ, ਦੋ ਰੰਗ ਦੇ ਨੇ।
Like they were on a farm, but they had like a
ਤੇ ਇੱਧਰ ਬੈਠੇ ਹੋਏ ਨੇ ਊਂਠ।
Abandoned or parent died or
ਛੋਟੇ, ਬਹੁਤ ਜ਼ਿਆਦਾ ਪਿਆਰੇ ਆ।
Ostriches. They had all kinds of
No, I want to take a picture of you.
ਦੇਖੋ ਬਈ ਕਿਵੇਂ ਸੋ ਰਹੇ ਨੇ ਪਿੱਛੇ ਧੋਣ ਕਰਕੇ।
You finally get to see what you want to see. There you go.
ਇੱਕ ਹਿਸਾਬ ਦਾ ਬੰਦਿਆਂ ਵਰਗਾ ਲੱਗਦਾ, ਚੱਲਦਾ ਵੀ ਬੰਦਿਆਂ ਵਰਗਾ ਹੀ ਹੈ।
It's coming.
Ekam ਨੂੰ ਦਿਖਾਉਂਦੇ ਪਏ ਨੇ।
ਆਪਾਂ ਜਾ ਰਹੇ ਹਾਂ ਹੁਣ ਅਫਰੀਕਨ ਰੇਨ ਫੋਰੈਸਟ 'ਚ, ਦੇਖਦੇ ਹਾਂ ਅੰਦਰ ਕੀ ਕੁਝ ਹੈ।
ਲਓ ਜੀ, ਆਰਾਮ ਕਰ ਰਹੇ ਆ ਜੀ ਇਹ। ਇੱਕ ਇਹ ਬੈਠਾ ਹੋਇਆ।
ਕਰੋ ਨੇਵਲਾ।
ਇਹ ਕਿੰਨਾ ਸੋਹਣਾ ਬੈਠਾ ਹੈ।
ਲਓ ਜੀ, ਆਪਾਂ ਹੁਣ ਘੁੰਮ ਲਿਆ ਸਾਰੇ ਕਿਤੇ Calgary ਜ਼ੂ ਚ। ਸੋ ਆਪਾਂ ਨੂੰ ਇੱਥੇ ਹੋ ਗਿਆ ਨੀਅਰ ਬਾਏ 4 ਘੰਟੇ ਸਪੈਂਡ ਕਰ ਲਿਆ ਹੁਣ ਆਪਾਂ ਜ਼ੂ 'ਚ, ਤੇ ਹੁਣ ਜਾ ਰਹੇ ਹਾਂ ਆਪਾਂ ਵਾਪਸੀ। ਵਾਪਸੀ ਜਾਵਾਂਗੇ ਹੁਣ ਘਰਾਂ ਨੂੰ, ਐਡਮਿੰਟਨ ਨੂੰ। ਸੋ ਬਹੁਤ ਹੀ ਜ਼ਿਆਦਾ ਵਧੀਆ ਐਕਸਪੀਰੀਅੰਸ ਰਿਹਾ ਓਵਰਆਲ 3 ਦਿਨਾਂ ਦਾ, ਤੇ thank you so much ਵੇਖਣ ਵਾਸਤੇ। ਆਪਾਂ ਮਿਲਦੇ ਹਾਂ ਆਪਾਂ ਤੁਹਾਨੂੰ ਨੈਕਸਟ ਵਲੌਗ 'ਚ। So see you again.